ਇਲੈਕਸ਼ਨ ਸਮਝ ਕੇ ਮੈਨੂੰ ਹਮੇਸ਼ਾ ਹੀ ਜਿੱਤ ਦੀ ਪੌੜੀ ਚੜਾਈ ਹੈ ਤੇ ਉਹਦਾ ਸਿਹਰਾ ਮੇਰੇ ਪਿੰਡ ਪਥਰਾਲੇ ਨੂੰ ਜਾਂਦਾ ਹੈ। ਮੈਂ ਅੱਜ ਪਹਿਲੀ ਵਾਰ ਤੁਹਾਡੇ ਤੋਂ ਵੋਟ ਮੰਗਣ ਆਇਆ। ਮੈਂ ਸਮਝਦਾ ਆਪ ਤੋਂ ਵੋਟ ਮੰਗਣੀ ਸਭ ਤੋਂ ਔਖੀ ਹੈ। ਕਿਉਂ? ਕਿਉਂਕਿ ਤੁਹਾਡੇ ਤੇ ਮੇਰੇ 'ਚ ਫਰਕ ਕੋਈ ਨਹੀਂ। ਹੁਣ ਮੈਂ ਆਪਣੇ ਆਪ ਤੋਂ ਵੋਟ ਮੰਗੀ ਜਾਵਾਂ ਤਾਂ ਮੈਂ ਕੀ ਮੰਗਾਂ? ਮੈਨੂੰ ਦੱਸੋ, ਸਾਡੇ ਪਰਿਵਾਰ 'ਚ ਤੇ ਤੁਹਾਡੇ 'ਚ ਕੋਈ ਫਰਕ ਹੈ? ਕੋਈ ਫਰਕ ਨਹੀਂ। ਮੇਰੇ ਪਿਤਾ ਜੀ ਤੁਹਾਡੇ ਨਾਲ ਸਾਰੀ ਉਮਰ ਦਾ ਸੰਬੰਧ ਰੱਖਿਆ। ਜਨਮ ਤੋਂ ਬਚਪਨ, ਪੜ੍ਹਾਈ, ਸਾਰਾ ਕੁਝ ਇਸ ਮਿੱਟੀ 'ਚ ਤੇ ਇਸ ਗਲੀਆਂ 'ਚ ਤੇ ਇਸ ਘਰਾਂ 'ਚ ਉਹਨਾਂ ਨੇ ਬਤੀਤ ਕੀਤੀ ਹੈ। ਤੇ ਮੈਂ ਵੀ ਬਚਪਨ ਤੋਂ ਤੁਹਾਡੇ ਹੱਥਾਂ 'ਚ ਖੇਡਿਆ। ਮੇਰੀ ਬਜ਼ੁਰਗ ਮਾਤਾਵਾਂ ਨੇ, ਮੇਰੇ ਬਜ਼ੁਰਗਾਂ ਨੇ ਮੈਨੂੰ ਅਸ਼ੀਰਵਾਦ ਦਿੱਤਾ ਹੈ, ਮੇਰਾ ਸਿਰ ਪੋਸਿਆ ਤੇ ਮੇਰੀਆਂ ਭੈਣਾਂ ਤੇ ਮੇਰੇ ਭਰਾਵਾਂ ਨੇ ਮੈਨੂੰ ਸਾਥ ਦਿੱਤਾ ਹਮੇਸ਼ਾ ਹੀ ਤੇ ਬੜਾ ਪਿਆਰ ਦਿੱਤਾ। ਤੇ ਮੈਨੂੰ ਯਾਦ ਹੈ, ਜਦੋਂ ਵੀ ਛੁੱਟੀਆਂ 'ਚ ਪਿੰਡ 'ਚ ਆਉਣਾ ਤੇ ਪਿੰਡ ਵਾਸੀਆਂ ਨੇ ਮੈਨੂੰ ਮੋਢੇ ਤੇ ਚੱਕ ਲੈਣਾ ਤੇ ਨਾ ਹੀ ਮੈਂ ਆਪਦਾ ਬਚਪਨ ਭੁੱਲ ਸਕਦਾ ਇੱਥੇ, ਨਾ ਹੀ ਮੈਂ ਜਦੋਂ ਵੀ ਤੁਸੀਂ ਮੈਨੂੰ ਯਾਦ ਕੀਤਾ, ਬੇਸ਼ੱਕ ਉਹ ਖੁਸ਼ੀ ਦੀ ਗੱਲ ਹੋਵੇ, ਗਮੀ ਦੀ ਗੱਲ ਹੋਵੇ, ਮੈਂ ਤੁਹਾਡੇ ਕੋਲੇ ਜਾਂ ਮੇਰਾ ਪਰਿਵਾਰ ਹਮੇਸ਼ਾ ਹੀ ਤੁਹਾਡੇ ਨਾਲ ਵਿਚਰਦਾ ਰਿਹਾ। ਸੋ ਅੱਜ ਮੈਨੂੰ ਮਾਣ ਹੈ ਕਿ ਸਮੁੱਚਾ ਪਿੰਡ ਅੱਜ ਇੱਥੇ ਆਇਆ ਹੈ। ਤੇ ਮੈਂ ਇਹ ਯਕੀਨ ਰੱਖਦਾ ਕਿ ਤੁਸੀਂ ਤੇ ਜਿਹੜੇ ਅੱਜ ਇੱਥੇ ਨਹੀਂ ਵੀ ਆਏ, ਉਹ ਵੀ ਆਪਣਾ ਸਾਥ ਦੇਣਗੇ, ਕਿਉਂਕਿ ਇਹ ਕੋਈ ਜੀਤ ਮਹਿੰਦਰ ਦਾ ਇਲੈਕਸ਼ਨ ਨਹੀਂ, ਕੋਈ ਜੀਤ ਮਹਿੰਦਰ ਦਾ ਇੱਜ਼ਤ ਦਾ ਸਵਾਲ ਨਹੀਂ, ਇਹ ਪਿੰਡ ਪਥਰਾਲੇ ਦੀ ਇੱਜ਼ਤ ਦਾ ਸਵਾਲ ਹੈ, ਪਿੰਡ ਪਥਰਾਲੇ ਦੀ ਮਾਨ ਦਾ ਸਵਾਲ ਹੈ। ਸੋ ਮੈਂ ਬੇਨਤੀ ਕਰਾਂਗਾ, ਠੀਕ ਹੈ, ਲੋਕੀ ਪਾਰਟੀਆਂ 'ਚ ਬੰਦੇ ਹੁੰਦੇ ਨੇ, ਕੋਈ ਅਕਾਲੀ ਦਲ 'ਚ ਹੋਊ, ਕੋਈ ਆਮ ਆਦਮੀ ਪਾਰਟੀ 'ਚ ਹੋਊ, ਪਰ ਇੱਕ ਗੱਲ ਮੈਂ ਜ਼ਰੂਰ ਕਹਿ ਦੇਣਾ ਚਾਹੁੰਦਾ ਸਾਰਿਆਂ ਨੂੰ, ਜੇ ਮੇਰੀ ਆਵਾਜ਼ ਸਮੁੱਚੇ ਪਿੰਡ 'ਚ ਕੋਈ ਸੁਣਦਾ ਹੈ, ਕਿ ਪਰਿਵਾਰ ਨਾਲ ਉੱਤੇ ਕੋਈ ਨਹੀਂ ਗੱਲ ਹੁੰਦੀ। ਤੇ ਅੱਜ ਜੀਤ ਮਹਿੰਦਰ ਪਰਿਵਾਰ ਦੇ ਤੌਰ ਤੋਂ ਜਿਹੜੇ ਦੂਜੇ ਪਾਰਟੀਆਂ ਦੇ ਵੀ ਮੇਰੇ ਮੈਂਬਰ ਨੇ, ਮੇਰੇ ਪਰਿਵਾਰ ਦਾ ਇੱਕ ਹਿੱਸਾ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਅੱਜ ਇਕਜੁੱਟ ਹੋ ਕੇ ਸਮੁੱਚਾ ਪਿੰਡ ਆਪਦੇ ਭਰਾ ਤੇ ਆਪਦੇ ਬੱਚੇ ਨਾਲ ਖੜੋ, ਤਾਂ ਕਿ ਮੈਨੂੰ ਵੀ ਇਹ ਮਹਿਸੂਸ ਹੋਵੇ ਕਿ ਇੱਥੇ ਕੋਈ ਜੀਤ ਮਹਿੰਦਰ ਵਾਸਤੇ ਪਾਰਟੀ ਤੇ ਜੀਤ ਮਹਿੰਦਰ ਵਾਸਤੇ ਕੋਈ ਹੋਰ ਆਪ ਜਾਂ ਅਕਾਲੀ ਜਾਂ ਬੀਜੇਪੀ ਨਹੀਂ, ਇੱਕ ਪਰਿਵਾਰ ਹੈ। ਮੈਂ ਸਮਝਦਾ ਕਿ ਜ਼ਰੂਰ ਮੇਰੀ ਗੱਲ ਦਾ ਵਿਚਾਰ ਕਰਨਗੇ, ਵਿਚਾਰ ਕਰਕੇ ਮੈਨੂੰ ਹੌਸਲਾ ਦੇਣਗੇ ਤੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਮੁੱਚਾ ਪਿੰਡ ਜੀਤ ਮਹਿੰਦਰ ਸਿੰਘ ਸਿੱਧੂ ਕਾਂਗਰਸ ਪਾਰਟੀ ਦੇ ਨਾਲ ਖੜ ਕੇ ਇੱਕ ਰਿਕਾਰਡ ਤੋੜ ਜਿੱਤ ਪਿੰਡ ਪਥਰਾਲੇ ਤੋਂ ਕਾਂਗਰਸ ਪਾਰਟੀ ਤੇ ਜੀਤ ਮਹਿੰਦਰ ਨੂੰ ਦਵਾ ਕੇ ਇੱਥੋਂ ਤੋਰੋਗੇ, ਕਿਉਂਕਿ ਤੁਸੀਂ ਹਮੇਸ਼ਾ ਹੀ ਦਿਲੋਂ ਮੈਨੂੰ ਪਿਆਰ ਕੀਤਾ ਤੇ ਮੇਰੇ ਪਰਿਵਾਰ ਨੇ ਵੀ ਹਮੇਸ਼ਾ ਹੀ ਤੁਹਾਡੇ ਨਾਲ ਜਿੱਥੇ ਸਾਥ ਦਿੱਤਾ, ਉੱਥੇ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਹੀ ਤੁਹਾਡੇ ਨਾਲ ਖੜੇ ਆ। ਤੇ ਮੈਂ ਸਮਝਦਾ ਇਹੀ ਇੱਕ ਮੌਕਾ ਹੁੰਦਾ ਹੈ। ਤੇ ਮੈਂ ਤਾਂ ਅੱਜ ਪਹਿਲੀ ਵਾਰ ਤੁਹਾਡੇ ਤੋਂ ਕੁਝ ਮੰਗਣ ਆਇਆ।
ਪਹਿਲੀ ਵਾਰ, ਉਹ ਵੀ ਕੀ ਇੱਕ ਵੋਟ, ਤੇ ਆਪਦੇ ਬੱਚੇ ਨੂੰ, ਆਪਦੇ ਭਰਾ ਨੂੰ, ਮੇਰੇ ਖਿਆਲ ਇੰਨਾ ਕੁ ਮੇਰਾ ਮੇਰੇ ਖਿਆਲ ਹੱਕ ਹੀ ਬਣਦਾ ਹੈ ਕਿ ਤੁਸੀਂ ਆਪਦੀ ਇੱਕ ਵੋਟ ਆਪਦੇ ਬੱਚੇ ਨੂੰ, ਆਪਦੇ ਭਰਾ ਨੂੰ ਪਾ ਕੇ ਇੱਥੋਂ ਕਾਮਯਾਬ ਕਰੋਗੇ। ਇਹ ਮੈਂ ਸਮਝਦਾ ਤੁਹਾਡਾ ਇਹ ਇੱਕ ਵੈਸੇ ਪਰਿਵਾਰ ਦੇ ਤੌਰ ਤੇ ਹੱਕ ਬਣਦਾ ਹੈ ਕਿ ਜੇ ਮੈਂ ਆ ਕੇ ਇੱਥੇ ਅੱਜ ਤੁਹਾਡੇ ਕੋਲੋਂ ਝੋਲੀ ਅੱਡ ਕੇ ਆਪਦੇ ਪਿੰਡ ਵਾਲਿਆਂ ਤੋਂ ਵੋਟਾਂ ਮੰਗਦਾ ਤੇ ਤੁਸੀਂ ਮੈਨੂੰ ਨਿਰਾਸ਼ ਨਹੀਂ ਕਰੋਗੇ। ਸੋ ਖੁਸ਼ੀ ਹੈ, ਮੈਂ ਜ਼ਿਆਦਾ ਨਹੀਂ ਬੋਲਦਾ ਕਿਉਂਕਿ ਗਰਮੀ ਵੀ ਬਹੁਤ ਹੋਈ ਹੋਈ ਹੈ ਤੇ ਤੁਸੀਂ ਕਾਫੀ ਦੇਰ ਤੋਂ ਇੱਥੇ ਬੈਠੇ ਵੀ ਹੋ ਤੇ ਮੈਂ ਵੀ ਥੋੜਾ ਜਿਹਾ ਜਜ਼ਬਾਤੀ ਹੋਇਆ ਹੋਇਆ ਕਿਉਂਕਿ ਪਿੰਡ 'ਚ ਬਹੁਤ ਦੇਰ ਬਾਅਦ ਤੁਹਾਡੇ ਕੋਲੇ ਆਇਆ, ਤੇ ਇਸ ਕਰਕੇ ਮੈਂ ਸਮਝਦਾ ਕਿ ਜਿਹੜਾ ਤੁਸੀਂ ਵੱਡਾ ਇਕੱਠ ਕਰਕੇ ਇੱਥੇ ਮੇਰਾ ਹੌਸਲਾ ਵਧਾਇਆ ਹੈ ਤੇ ਮੈਨੂੰ ਤੁਸੀਂ ਪਹਿਲਾਂ ਵਾਂਗੂ ਹੀ ਆਪਦਾ ਬਣਾ ਕੇ ਆਪਣੇ ਨਾਲ ਉਸ ਤਰੀਕੇ ਨਾਲ ਹੀ ਸਾਥ ਤੇ ਪਿਆਰ ਦਿਓਗੇ ਜਿਵੇਂ ਕਿ ਸਦਾ ਹੀ ਦਿੰਦੇ ਆਏ ਹੋ। ਤੇ ਮੈਂ ਅਖੀਰ ਦੇ ਵਿੱਚ ਇੱਕ ਤੁਹਾਡੇ ਨਾਲ ਵਾਅਦਾ ਵੀ ਕਰਦਾ, ਤੁਹਾਨੂੰ ਭਰੋਸਾ ਵੀ ਦਵਾਉਣਾ ਕਿ ਜਿੱਥੇ ਮੇਰੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਪਥਰਾਲੇ ਦੇ ਸੋਚ ਤੇ ਲਾਤੀ, ਉਸ ਤਰੀਕੇ ਨਾਲ ਹੀ ਜੀਤਮਹਿੰਦਰ ਸਿੰਘ ਸਿੱਧੂ ਵੀ ਆਪਦੀ ਸਾਰੀ ਜ਼ਿੰਦਗੀ ਪਥਰਾਲੇ ਦੇ ਨਾਲ ਲਿਖ ਕੇ ਜਾਊਗਾ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਜੀਤਮਿੰਦਰ ਜਿੰਦਾਬਾਦ, ਸਿੱਧੂ ਸਾਹਿਬ ਜਿੰਦਾਬਾਦ।
ਤੇ ਮੇਰਾ ਜਿਹੜਾ ਪਰਿਵਾਰ ਹੈ, ਸ਼ਾਹ ਹਰਜੀਤ ਸਿੰਘ, ਮੇਰਾ ਛੋਟਾ ਭਰਾ ਬੋਬੀ, ਗੋਲਡੀ, ਮੇਰਾ ਭਤੀਜਾ ਭਤੀਜਾ ਰਿਆਸਤ, ਅਸੀਂ ਇੱਕ ਪਰਿਵਾਰ ਆ ਜਿਹੜਾ ਕਿ ਹਮੇਸ਼ਾ ਹੀ ਤੁਸੀਂ ਸਾਡੇ ਤੇ ਭਰੋਸਾ ਤੇ ਯਕੀਨ ਕਰ ਸਕਦੇ ਹੋ ਤੇ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਦਿਨ ਰਾਤ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਖੜੇ ਹਾਂ। ਜਿੱਥੇ ਵੀ ਅਸੀਂ ਤੁਹਾਡੇ ਕੰਮ ਆ ਸਕਾਂਗੇ, ਮੈਂ ਸਮਝਦਾ ਸਾਡਾ ਇਖਲਾਕੀ ਫਰਜ਼ ਬਣਦਾ ਹੈ ਕਿ ਅਸੀਂ ਜਿਹੜੀ ਵੀ ਕੋਈ ਤੁਹਾਡੀ ਜ਼ਰੂਰਤ ਤੇ ਖਾਸ ਕਰਕੇ ਪਿੰਡ ਵਿੱਚ ਜੋ ਕੰਮ ਹੋਣ ਵਾਲੇ ਨੇ, ਜੋ ਇਸ ਸਮੇਂ ਦੇ ਵਿੱਚ ਲੋੜ ਹੈ, ਉਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਉਹ ਮੈਂ ਪਹਿਲ ਦੇ ਆਧਾਰ ਤੇ, ਕਿਉਂਕਿ ਮੇਰਾ ਫਰਜ਼ ਬਣਦਾ ਕਿ ਜੇ ਮੈਂ ਆਪਦੇ ਪਿੰਡ 'ਚ ਆਪਦੇ ਕੰਮ ਨਹੀਂ ਕਰਵਾ ਸਕਾਂਗਾ ਤੇ ਫਿਰ ਮੈਂ ਹੋਰ ਕਿੱਥੇ ਕਰਵਾਉਂਗਾ? ਸੋ ਇਸ ਕਰਕੇ ਮੇਰੇ ਤੇ ਯਕੀਨ ਕਰੋ, ਮੇਰੇ ਪਰਿਵਾਰ ਤੇ ਯਕੀਨ ਕਰੋ ਤੇ ਮੈਨੂੰ ਆਸ਼ੀਰਵਾਦ ਦੇ ਕੇ, ਮੇਰੇ ਨੂੰ ਸਾਥ ਦੇ ਕੇ ਐਤਕੀ ਸਮੁੱਚੇ ਪਿੰਡ ਚੋਂ ਇੱਕ ਇੱਕ ਵੋਟ ਆਪਦੇ ਬੱਚੇ ਨੂੰ ਜੀਤਮਹਿੰਦਰ ਸਿੰਘ ਸਿੱਧੂ ਨੂੰ ਪੰਜੇ ਚੋਣ ਨਿਸ਼ਾਨ ਤੇ ਬਟਨ ਦੱਬ ਕੇ ਇੱਕ ਵਾਰ ਮੈਨੂੰ ਜਿਤਾ ਕੇ ਰਿਕਾਰਡ ਤੋੜ ਜਿੱਤ ਆਪਣੇ ਇਸ ਨਗਰ ਚੋਂ ਮੈਂ ਉਮੀਦ ਕਰਦਾ ਕਿ ਤੁਸੀਂ ਮੈਨੂੰ ਦਵਾ ਕੇ ਕਾਮਯਾਬ ਕਰੋਗੇ। ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਤੁਹਾਡਾ ਸਾਥ ਹੋਵੇ ਤੇ ਮੈਂ ਸਮਝਦਾ ਆਪਾਂ ਐਮਪੀ ਬਣ ਕੇ ਇਹ ਇਲੈਕਸ਼ਨ ਜਿੱਤ ਕੇ ਦਿੱਲੀ ਜਾ ਕੇ ਅਗਲੇ ਪੰਜ ਸਾਲ ਤੁਹਾਡੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲੂਗਾ। ਇੱਕ ਵਾਰ ਫੇਰ ਸਰਪੰਚ ਦਾ ਤੇ ਹੋਰ ਸਾਰਿਆਂ ਦਾ, ਜਿਨ੍ਹਾਂ ਨੇ ਵੀ ਇਹ ਇੱਥੇ ਅੱਜ ਪ੍ਰੋਗਰਾਮ ਕਰਾਇਆ, ਮੇਰਾ ਮਾਣ ਵਧਾਇਆ, ਲੱਡੂ- ਲੱਡੂਆਂ ਨਾਲ ਮੈਨੂੰ ਤੋਲਿਆ। ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਇੱਕ ਪਿਆਰ ਦਾ ਇੱਕ ਇਹ ਸੁਨੇਹਾ ਹੁੰਦਾ। ਸੋ ਮੈਂ ਚਾਹੂੰਗਾ ਕਿ ਆਪਣਾ ਇਸ ਤਰੀਕੇ ਨਾਲ ਹੀ ਆਪਸ ਚ ਪਿਆਰ ਬਣਿਆ ਰਹੇ, ਸਤਿਕਾਰ ਬਣਿਆ ਰਹੇ, ਇੱਕ ਸਾਂਝ ਜਿਵੇਂ ਕਿ ਬਣਦੀ ਹੈ ਉਵੇਂ ਬਣੀ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Congress party, Congress party, Sardar Jeet Mahinder Sidhu, Sardar Jeet Mahinder Sidhu. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵੀ ਪਾਣੀ ਨਾਲ ਆ ਵੀ ਆ ਵੀ ਠੀਕ ਹੈ ਮੇਰੇ ਸਤਿਕਾਰਯੋਗ ਅਸੀਂ ਮੇਰੇ ਬਜ਼ੁਰਗੋ, ਭਰਾਵੋ, ਮਾਤਾਓ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਜਿੱਥੇ ਮੈਂ ਆਪਦੇ ਆਪਣੇ ਪਿੰਡ ਆਇਆ, ਉੱਥੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਤਰ ਹੋ ਕੇ ਮੇਰਾ ਬਹੁਤ ਮਾਣ ਵਧਾਇਆ।
ਮੇਰੇ ਕੋਲ ਕੋਈ ਲਫ਼ਜ਼ ਨਹੀਂ, ਕੋਈ ਅਲਫਾਜ਼ ਨਹੀਂ ਜਿਹਦੇ ਨਾਲ ਮੈਂ ਆਪਦੇ ਸਮੁੱਚੇ ਪਿੰਡ ਦਾ ਧੰਨਵਾਦ ਕਰ ਸਕਾਂ। ਤੁਸੀਂ ਹਮੇਸ਼ਾ ਹੀ ਮੈਨੂੰ, ਮੇਰੇ ਪਰਿਵਾਰ ਨੂੰ ਜਿੰਨਾ ਪਿਆਰ ਤੇ ਸਤਿਕਾਰ ਤੇ ਸਾਥ ਦਿੱਤਾ ਹੈ, ਅਸੀਂ ਸਾਰੀ ਉਮਰ ਤੁਹਾਡੇ ਰਿਣੀ ਰਹਾਂਗੇ। ਆਪਦਾ ਪਿੰਡ ਹੈ, ਤੁਹਾਡਾ ਬੱਚਾ, ਤੁਹਾਡਾ ਭਰਾ। ਮੈਂ ਤਾਂ ਇਹੀ ਕਹਾਂਗਾ ਕਿ ਅੱਜ ਜੋ ਮੈਨੂੰ ਮੇਰੀ ਪਾਰਟੀ ਕਾਂਗਰਸ ਨੇ ਉਮੀਦਵਾਰ ਬਣਾ ਕੇ ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਵਿਚਕਾਰ ਭੇਜਿਆ, ਇਹ ਮੇਰਾ ਇਲੈਕਸ਼ਨ ਨਹੀਂ, ਇਹ ਪਥਰਾਲੇ ਦਾ ਇਲੈਕਸ਼ਨ ਹੈ। ਤੇ ਜਿੱਦਣ ਤੋਂ
ਅੱਜ ਆਪਾਂ ਨੂੰ ਇਹਨਾਂ ਨੂੰ ਵੋਟ ਪਾ ਕੇ ਇਹਨਾਂ ਦਾ ਆਪਾਂ ਸੁਧਾਰ ਆਪਣਾ ਵੀ ਫਰਜ਼ ਬਣਦਾ ਹੈ। ਔਰ ਭਰਾਵੋ, ਜਿਵੇਂ ਆਪਾਂ ਪਹਿਲਾਂ ਰਿਸ਼ਤੇਦਾਰੀਆਂ ਵਿੱਚ ਜਾਂਦੇ ਸੀ ਸਰਦਾਰ ਸਿੱਧੂ ਸਾਹਿਬ ਨੂੰ ਵੋਟਾਂ ਪਾਉਣ ਵਾਸਤੇ, ਦੂਸਰੇ ਆਪਣੇ ਗਵਾਂਢੀ ਹਲਕੇ ਤਲਵੰਡੀ ਸਾਬੋ, ਐਤਕੀ ਆਪਾਂ ਨੂੰ ਭਰਾਵੋ ਸਿੱਧਾ ਸਿੱਧੂ ਸਾਹਿਬ ਨੂੰ ਵੋਟਾਂ ਪਾਉਣ ਦਾ ਮੌਕਾ ਮਿਲਿਆ। ਸਿੱਧੇ ਆਪਾਂ ਇਹਨਾਂ ਦੀ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਸਾਹਿਬ, ਸਰਦਾਰ ਗੁਰਾ ਸਿੰਘ ਜੀ ਤੁੰਗ ਵਾਲੀ ਸਾਹਿਬ, ਸਾਡੇ ਬਲਾਕ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ, ਜਵਾਹਰ ਸਿੰਘ ਜੀ ਆਨੰਦਗੜ੍ਹ ਸਾਹਿਬ, ਗੁਰੂ ਜੀ ਕੀ ਫਤਿਹ। ਅੱਜ ਭਰਾਵੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਉਣ ਵਾਲੀ ਇੱਕ ਤਰੀਕ ਜਿਹਦੇ ਵਿੱਚ ਕਾਂਗਰਸ ਪਾਰਟੀ ਨੇ ਆਪਣੇ ਨਗਰ ਦੇ ਜੰਮਪਲ ਸਰਦਾਰ ਜੀਤਮਹਿੰਦਰ ਸਿੰਘ ਸਿੰਘ ਭਰਾਵੋ ਪਿੰਡ ਦਾ ਹੋਣ ਦੇ ਨਾਤੇ ਹਰ ਭੈਣ ਭਰਾ ਦਾ ਫਰਜ਼ ਬਣਦਾ ਹੈ ਕਿ ਆਪਣਾ ਕੀਮਤੀ ਵੋਟ, ਆਪਣੇ ਹਲਕੇ ਦੀਆਂ ਸਮੱਸਿਆਵਾਂ ਆਪਾਂ ਨੂੰ ਬਹੁਤ ਪਤਾ ਹੈ, ਤੁਸੀਂ ਬਹੁਤ ਸਿਆਣੇ ਹੋ, ਜਿਵੇਂ ਆਪਣੇ ਇਲਾਕਿਆਂ ਨੂੰ ਮੁੰਡੇ ਚਲੇ ਜਾਂਦੇ ਆ। ਔਰ ਸਿੱਧੂ ਸਾਹਿਬ ਨੂੰ ਆਪਾਂ ਜਿਤਾ ਕੇ ਇਹੋ ਜਿਹੇ ਜੋ ਘਾਤਕ ਨਸ਼ੇ ਹੈ ਉਹਨਾਂ ਬਾਰੇ ਇਹਨਾਂ ਤੋਂ ਕੰਟਰੋਲ ਕਰਾਵਾਂਗੇ। ਔਰ ਤੁਸੀਂ ਪੂਰੀ ਬਜ਼ੁਰਗ ਬੈਠੇ ਆ ਸੱਤਰ ਸੱਤਰ ਅੱਸੀ ਅੱਸੀ ਸਾਲਾਂ ਦੇ, ਜੋ ਸਰਦਾਰ
ਉੱਡ ਜੂ ਝੜ ਵਿੱਚ ਆਈ ਹੋਵੇ ਜਿਵੇਂ ਬੱਕਰੀ, ਉਹਦੇ ਵਾਂਗੂ ਅਮਲੀ ਆ ਮੂੰਹ ਕੱਢ ਜੂ। ਉਹ ਬਣ ਕੇ ਸਿਆਣਾ ਸਿੱਧਾ ਖੇਤ ਟੱਪ ਜਾ, ਬਣ ਕੇ ਸਿਆਣਾ ਸਿੱਧਾ ਖੇਤ ਟੱਪ ਜਾ, ਰੇੜਾ ਲੈ ਕੇ ਡੰਗਰਾਂ ਵਾਲੇ ਪੱਠੇ ਲੈਣ।
ਘਰੇ ਨਹੀਂ ਪੜੋਲੇ ਵਿੱਚ, ਹਾਏ ਵੇ ਘਰੇ ਨਹੀਂ ਪੜੋਲੇ ਵਿੱਚ, ਘਰੇ ਨਹੀਂ ਪੜੋਲੇ ਵਿੱਚ, ਘਰੇ ਨਹੀਂ ਪੜੋਲੇ ਵਿੱਚ ਆਟਾ ਆਉਂਦਾ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਾਕੀ ਹਾਲ ਹੈ ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ।
ਹਾਏ ਜੀਤ ਸਿੱਧੂ ਨਾਲ ਫਿਰੇ ਪੰਗੇ ਲੈਣ ਨੂੰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਲੋ, ਸਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ। ਸਾਡੇ ਦਰਮਿਆਨ ਸਾਡੇ ਐਮਪੀ ਸਾਹਿਬ ਬਠਿੰਡਾ ਲੋਕ ਸਭਾ ਹਲਕੇ ਤੋਂ ਸਰਦਾਰ ਬਹਾਦਰ ਸਰਦਾਰ ਜੀਤਮਹਿੰਦਰ ਜੀ ਸਿੱਧੂ ਸਾਹਿਬ ਪਹੁੰਚ ਚੁੱਕੇ ਆ।
ਬੱਲੇ ਬੱਲੇ ਕਰਾਏ ਸ਼ੇਰ ਬਗਿਆ।
ਹੋ ਇੱਜ਼ਤ,
ਸਤਿ ਸ਼੍ਰੀ ਅਕਾਲ ਜੀ।
ਹੋ ਇੱਜ਼ਤ ਹੋਵੇ ਹਰ ਕੋਈ ਪੁੱਛਦਾ ਚਾਹ ਤੇ ਪਾਣੀ ਐ। ਹੋ ਅਣਖ ਆਣ ਤੇ ਇੱਜ਼ਤ ਕਹਿੰਦੇ ਹਾੜੋ ਹੋਣੀ ਐ। ਹੋ ਇੱਜ਼ਤ ਹੋਵੇ ਹਰ ਕੋਈ ਪੁੱਛਦਾ ਚਾਹ ਤੇ, ਹੋ ਇੱਜ਼ਤ ਹੋਵੇ ਹਰ ਕੋਈ ਪੁੱਛਦਾ ਚਾਹ ਤੇ ਪਾਣੀ ਐ। ਅਣਖ ਆਣ ਤੇ ਇੱਜ਼ਤ ਕਹਿੰਦੇ ਹਾੜੋ ਹਾਣੀ ਐ। ਹੋ ਚੰਗੇ ਬੰਦੇ ਦਾ, ਹੋ ਚੰਗੇ ਬੰਦੇ ਦਾ ਭੁੱਲੀਏ ਨਾ ਕਦੇ ਪਤਾ ਟਿਕਾਣਾ ਬਈ। ਸਾਡੇ ਪਹੁੰਚ ਚੁੱਕੇ ਆ, ਉਹਨਾਂ ਦੇ ਨਾਲ ਗੁਰਜੰਟ ਸਿੰਘ ਜੀ ਕੁੱਤੀਵਾਲ, ਹੋਰ ਵੀ ਪਤਵੰਤੇ ਸੱਜਣ ਲੀਡਰ ਸਾਹਿਬਾਨ ਪਹੁੰਚੇ ਆ। ਸਾਰਿਆਂ ਨੂੰ ਅਸੀਂ ਇੱਥੇ ਪਹੁੰਚਣ ਤੇ ਪਿੰਡ ਵਾਲਿਆਂ ਵੱਲੋਂ ਸਮੂਹ ਨਗਰ ਪੰਚਾਇਤ।
ਭਾਜੀ, ਪਿੱਛੇ ਆ ਜਾਓ ਮਾੜਾ।
ਸੋ ਸਿੱਧੂ ਸਾਹਿਬ ਨੂੰ ਲੱਡੂਆਂ ਦੇ ਨਾਲ ਤੋਲਿਆ ਜਾ ਰਿਹਾ।
ਸਾਹਮਣੇ ਦੇਖਿਓ। ਮਾਤਾ ਜੀ। ਇੱਕ ਮਿੰਟ ਸਰ। ਨੋ ਨੋ ਨੋ, ਰੁਕੋ ਰੁਕੋ, ਸਾਹਮਣੇ। Okay ma'am, thank you.
ਤੁਸੀਂ ਸਿੱਧੂ ਸਾਹਿਬ ਨੂੰ ਜਿਤਾਓ। ਸਿੱਧੂ ਸਾਹਿਬ ਨੂੰ ਅੱਜ ਆਪਾਂ ਕਹਾਂਗੇ, ਸਿੱਧੂ ਸਾਹਿਬ ਅਸੀਂ ਅੱਜ ਧੁੱਪੇ ਬੈਠੇ ਆ, ਆਪਾਂ ਆਪਦੇ ਪਾਰਕ ਬਣਾਵਾਂਗੇ, ਆਪਦੀਆਂ ਵਧੀਆ ਸੱਥਾਂ ਬਣਾਵਾਂਗੇ। ਸਿੱਧੂ ਸਾਹਿਬ ਤੋਂ ਕਹਿ ਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣੀ ਹੈ, ਤੁਸੀਂ ਤਾਂ ਮੇਰੇ ਨਾਲੋਂ ਵੱਧ ਸਿਆਣੇ ਹੋ ਹਨਾ, ਸਾਰੇ ਜਾਣੇ ਪਿੰਡਾਂ 'ਚ ਸਿੱਧੂ ਸਾਹਿਬ ਦੇ ਨਾਂ ਜਾਣਦੇ ਹੋ, ਤੁਹਾਨੂੰ ਪਤਾ ਹੈ। ਮੈਂ ਤੁਹਾਨੂੰ ਆਹੀ ਕਹਿੰਦੀ ਆ, ਆਪਾਂ ਆਪਣੇ ਪਿੰਡ ਦਾ ਵਿਕਾਸ ਕਰਾਈਏ, ਆਪਣੇ ਪਿੰਡ ਦੀ ਸ਼ਾਨ ਹੈ।
ਨੌਜਵਾਨਾਂ ਦੇ ਦਿਲਾਂ ਦੀ ਧੜਕਣ ਜੀਤਮਹਿੰਦਰ ਸਿੰਘ ਸਿੱਧੂ, ਇੱਥੇ ਉਹਨਾਂ ਦਾ ਪਰਿਵਾਰ ਬੈਠਾ, ਤੁਸੀਂ ਗਰਮੀ 'ਚ ਬੈਠੇ ਹੋ, ਪਰ ਹੁਣ ਸਿੱਧੂ ਸਾਹਿਬ ਨੂੰ ਆਪਾਂ ਆਹੀ ਇੱਕ ਸ਼ਬਦ ਦਿਖਾਵਾਂਗੇ ਵੀ ਅਸੀਂ ਧੁੱਪੇ ਕਿਉਂ ਬੈਠੇ ਆ, ਤੁਹਾਡੇ ਪਿਆਰ ਦੇ ਭੁੱਖੇ ਬੈਠੇ ਆ। ਮੈਂ ਸਾਰਿਆਂ ਤੋਂ ਆਸ ਕਰਦੀ ਆ, ਆਉਣ ਵਾਲੀ ਆ ਇੱਕ ਤਰੀਕ ਆਊਗੀ, ਚੋਣ ਨਿਸ਼ਾਨ ਪੰਜਾ, ਸਿੱਧੂ ਸਾਹਿਬ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰੋ। ਸਿੱਧੂ ਸਾਹਿਬ ਆਪਾਂ ਤੋਂ ਵੋਟਾਂ ਨਹੀਂ ਮੰਗਣ ਆਉਂਦੇ, ਉਹ ਆਪਣਾ ਪਿਆਰ ਸਤਿਕਾਰ ਦੇਖਣ ਆਉਂਦੇ ਆ। ਵੋਟਾਂ ਤਾਂ ਆਪਾਂ ਸਿੱਧੂ ਸਾਹਿਬ ਖਾਤਰ ਖੁਦ ਹੀ ਮੰਗਣੀਆਂ। ਸਿੱਧੂ ਸਾਹਿਬ ਆਪਾਂ ਤੋਂ ਵੋਟਾਂ ਮੰਗਣਗੇ, ਆਪਣੇ ਵਾਸਤੇ ਸ਼ਰਮ ਵਾਲੀ ਗੱਲ ਹੈ। ਮੈਂ ਕਹਿੰਦੀ ਆ ਸਾਰੇ ਜੀਤਮਿੰਦਰ ਬਣ ਜਾਓ, ਇੱਕ ਇੱਕ ਹੋ ਕੇ ਸਾਰੇ ਪਿੰਡਾਂ ਦੇ ਰੌਂਡ ਲਾ ਦਿਓ, ਕੋਈ ਕਿਸੇ ਦੀ ਪਰਵਾਹ ਨਾ ਕਰੋ। ਮੈਨੂੰ ਨਹੀਂ ਆਖਿਆ, ਸਾਰੇ ਗਿੱਲੇ ਸ਼ਿਕਵੇ ਮਿਟਾ ਕੇ, ਪਾਰਟੀਆਂ ਬਾਜ਼ੀਆਂ ਖਤਮ ਕਰਕੇ ਸਿੱਧੂ ਸਾਹਿਬ ਨੂੰ ਜਿਤਾਓ, ਇੱਕ ਇੱਕ ਵੋਟ ਉਹਦੀ ਝੋਲੀ ਪਾਓ। ਮੈਨੂੰ ਤੁਹਾਡੇ ਤੇ ਮਾਣ ਹੈ, ਆਸ ਹੈ ਕਿ ਤੁਸੀਂ ਸਿੱਧੂ ਸਾਹਿਬ ਨੂੰ ਬਹੁਤ ਹੀ ਵੱਧ ਲੀਡ ਨਾਲ ਜਿਤਾਓਗੇ। ਐਨਾ ਕੁਝ ਕਹਿੰਦੀ ਹੋਈ ਖੇਮਾ ਦੀ ਜਾਚ।
ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਚਾਦਰ ਕੱਢਦੀ ਨੀ, ਮੈਂ ਚਾਦਰ ਕੱਢਦੀ ਨੀ, ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਤੋਤੇ ਪਾਵਾਂ। ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਚੀ ਨੀ, ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕੜੀ। ਦਿਲ ਫੜ ਕੇ ਸੋਚਾਂ ਨੀ। ਧੀ ਨੂੰ ਕਿੰਨਾ ਮਾਣ ਹੁੰਦਾ ਆਪਦੇ ਪਿਓ ਤੇ। ਵੈਸੇ ਧੀਆਂ ਜਿੱਦਾਂ ਪਿਓ ਦਾ ਮਾਣ ਕਰਦੀਆਂ, ਸੱਤਾਂ ਵੇਲਾ ਪਾਵਾਂ ਵੇਲਾ, ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ। ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਬਾ ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਮੈਂ ਆ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ।
ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਚਿੜੀਆਂ, ਮੇਰੇ ਤੁਰ ਜਾਣ ਦੀਆਂ ਖਰੇ ਗੱਲਾਂ ਛਿੜੀਆਂ, ਮੇਰੇ ਤੁਰ ਜਾਣ ਦੀਆਂ ਖਰੇ ਗੱਲਾਂ ਕਰਦੀਆਂ ਅੱਖੀਆਂ। ਅਮੜੀ ਵੀ ਲਕੋਵੇ ਨੀ ਮੈਥੋਂ ਹੋ ਗਏ ਹਾਵਾਂ, ਅਮੜੀ ਵੀ ਲਕੋਵੇ ਨੀ ਮੈਥੋਂ ਹੋ ਗਏ ਹਾਂ। ਇਹ ਚਾਰੇ ਕੂਟਾਂ ਨੀ, ਇਹ ਚਾਰੇ ਕੂਟਾਂ ਨੀ, ਇਹਦੇ ਪੱਲੇ ਚਾਰੇ, ਪੱਲੇ ਚਾਰੇ, ਪੱਲੇ ਚਾਰੇ, ਚਾਰੇ ਰੁੱਤਾਂ ਨੀ, ਇਹ ਵੇਦ ਨੇ ਚਾਰੇ, ਇਹ ਹਿੰਦੂ ਮੁਸਲਿਮ ਸਿੱਖ ਈਸਾਈ ਭਾਈਚਾਰੇ। ਇਸ।